ਸਮਗਰੀ ਆਪਣੇ ਸੂਤ ਧਾਰੈ। ਨਾਨਕ ਜਿਸ ਜਿਸ ਭਾਵੈ ਤਿਸ ਤਿਸ ਨਿਸਤਾਰੈ। ਨਾਨਕ ਜਿਸ ਜਿਸ ਭਾਵੈ ਤਿਸ ਤਿਸ ਨਿਸਤਾਰੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬੇ ਕਮਾਲ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਸਤਿਗੁਰੂ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਦਰਬਾਰ ਦੇ ਅੰਦਰ ਸਤ ਸੰਗਤ ਰੂਪੀ ਮਹਾਨ ਤੀਰਥ ਤੇ ਬਿਰਾਜਮਾਨ ਹੋ ਰਹੇ ਗੁਰੂ ਪਿਆਰ ਵਾਲੇ ਗੁਰੂ ਸਵਾਰੇ ਸਤ ਸੰਗੀ ਜਨੋ, ਇੱਕ ਗੁਰਮੁਖੋ ਪਾਣੀ ਦਾ ਤੀਰਥ ਹੁੰਦਾ ਹੈ, ਜਿੱਥੇ ਜਾਈਏ ਤੇ ਜਿਹੜੀ ਸਾਡੇ ਕੱਪੜਿਆਂ ਦੇ ਉੱਤੇ ਲੱਗੀ ਮੈਲ ਹੈ, ਸਰੀਰ ਉੱਤੇ ਲੱਗੀ ਮੈਲ ਹੈ, ਉਹ ਪਾਣੀ ਦੇ ਨਾਲ ਉਤਰ ਜਾਂਦੀ ਹੈ। ਇੱਕ ਗੁਰੂ ਪਾਤਸ਼ਾਹ ਨੇ ਸਾਨੂੰ ਸਤਸੰਗਤ ਦਾ ਤੀਰਥ ਬਖਸ਼ਿਆ, ਜਿਸ ਸਤਸੰਗਤ ਦੇ ਵਿੱਚ ਬਾਣੀ ਹੈ ਤੇ ਇਹ ਬਾਣੀ ਸਾਡੇ ਅੰਦਰ ਦੀ ਮੈਲ ਨੂੰ, ਸਾਡੇ ਅੰਦਰ ਦੀ ਅਗਿਆਨਤਾ ਨੂੰ ਉਤਾਰਦੀ ਹੈ। ਤੋ ਪਾਣੀ ਦੇ ਨਾਲ ਮੈਲ ਨੂੰ ਉਤਾਰ ਲੈਣਾ ਇਹ ਸਾਰਿਆਂ ਦੇ ਹਿੱਸੇ ਆ ਜਾਂਦਾ ਹੈ, ਪਰ ਨਾਮ ਤੇ ਗੁਰਬਾਣੀ ਦੇ ਨਾਲ ਮਨ ਦੀ ਮੈਲ ਨੂੰ ਉਤਾਰ ਲੈਣਾ ਇਹ ਕਿਸੇ ਕਿਸੇ ਦੇ ਹਿੱਸੇ ਆਉਂਦਾ ਹੈ। ਤੋ ਅਸੀਂ ਵਡਭਾਗੇ ਹਾਂ ਜੀ, ਸਾਨੂੰ ਗੁਰੂ ਪਾਤਸ਼ਾਹ ਨੇ ਬੁੱਧ ਵੀ ਬਖਸ਼ੀ ਤੇ ਸਮਾਂ ਵੀ ਬਖਸ਼ਿਆ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਸਭ ਤੋਂ ਵੱਧ ਪੜ੍ਹੀ ਜਾਣ ਵਾਲੀ ਬਾਣੀ ਹੈ ਸ਼੍ਰੀ Sukhmanisahib. ਨਿਤਨੇਮ ਤੋਂ ਬਾਅਦ ਗੁਰਮੁਖੋ ਸਭ ਤੋਂ ਵੱਧ ਪੜ੍ਹੀ ਜਾਂਦੀ ਹੈ ਇਹ ਬਾਣੀ, ਔਰ ਇਹ ਬਾਣੀ ਐਸੀ ਹੈ, ਸਾਡੇ ਸਾਰੇ ਸਵਾਲਾਂ ਦਾ ਜਵਾਬ ਮਿਲਦਾ ਹੈ, ਸਾਡੀਆਂ ਸਾਰੀਆਂ ਹੀ ਚਿੰਤਾਵਾਂ ਦੂਰ ਕਰਦੀ ਹੈ।
ਔਰ ਸਮਝਣ ਦੇ ਵਿੱਚ ਵੀ ਸੁਖਾਲੀ ਹੈ। ਤੋ 10ਵੀਂ ਅਸ਼ਟਪਦੀ ਆਪਾਂ ਵਿਚਾਰ ਰਹੇ ਹਾਂ। ਪਹਿਲੀਆਂ ਦੋ ਪੌੜੀਆਂ ਦੀ ਵਿਚਾਰ ਆਪਾਂ ਕਰ ਚੁੱਕੇ ਹਾਂ ਔਰ ਤੀਸਰੀ ਜਿਹੜੀ ਪੌੜੀ ਹੈ ਉਹਦਾ ਪਾਠ ਆਪਾਂ ਸੰਗਤੀ ਰੂਪ ਉਚਾਰਨ ਕੀਤਾ ਹੈ। ਇਸ ਤੀਸਰੀ ਪੌੜੀ ਨੂੰ ਅੱਜ ਆਪਾਂ ਸਮਝਣਾ ਹੈ। ਜੋ ਵਿਸ਼ਾ ਹੈ ਮੂਲ ਸਾਰੀ ਅਸ਼ਟਪਦੀ ਦਾ ਇੱਕੋ ਹੀ ਹੈ, ਨਾਨਕ ਰਚਨਾ ਬਹੁ ਨਾਨਕ ਰਚਨਾ ਪ੍ਰਭ ਰਚੀ ਬਹੁ ਬਿਧ ਅਨਕ ਪ੍ਰਕਾਰ। ਤੋ ਉਸ ਪਰਮਾਤਮਾ ਦੀ ਰਚੀ ਹੋਈ ਰਚਨਾ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੋ ਤੀਸਰੀ ਪੌੜੀ ਹੈ, ਇਹਦਾ ਕੇਂਦਰੀ ਭਾਵ ਜੋ ਅਖੀਰ ਦੇ ਉੱਤੇ ਬਿਆਨ ਕਰਦੇ ਨੇ, ਸਗਲ ਸਮਗਰੀ ਆਪਣੇ ਸੂਤ ਧਾਰੀ। ਸਾਰਾ ਪਦਾ ਇਸੇ ਦੇ ਆਲੇ ਦੁਆਲੇ ਘੁੰਮਦਾ ਹੈ। ਸਗਲ ਸਮਗਰੀ ਦਾ ਅਰਥ ਹੈ ਇਹ ਸਾਰੀ ਹੀ ਸਮਗਰੀ, ਇਹ ਸਾਰੀ ਹੀ ਸ੍ਰਿਸ਼ਟੀ ਜਿੰਨੀ ਪਰਮੇਸ਼ਰ ਨੇ ਪੈਦਾ ਕੀਤੀ ਹੈ। ਸਗਲ ਸਮਗਰੀ, ਸਭ ਕੁਛ ਹੀ, ਇਹ ਕਹਿ ਲਓ ਸਭ ਕੁਛ ਹੀ, ਸਗਲ ਸਮਗਰੀ ਆਪਣੇ ਸੂਤ ਧਾਰੀ। ਸੂਤ ਦਾ ਅਰਥ ਹੈ ਸੂਤਰ। ਉਸ ਵਾਹਿਗੁਰੂ ਨੇ ਆਪਣੇ ਸੂਤਰ ਦੇ ਵਿੱਚ ਧਾਰਨ ਕੀਤੀ ਹੋਈ ਹੈ, ਬੰਨੀ ਹੋਈ ਹੈ। ਕੋਈ ਵੀ ਐਸੀ ਚੀਜ਼ ਨਹੀਂ ਹੈ, ਕੋਈ ਵੀ ਐਸਾ ਜੀਵ ਨਹੀਂ ਹੈ ਜੋ ਉਸ ਪਰਮਾਤਮਾ ਨੇ ਆਪਣੇ ਸੂਤਰ ਦੇ ਵਿੱਚ, ਆਪਣੇ ਤਾਗੇ ਦੇ ਵਿੱਚ, ਨਿਜ਼ਮ ਦੇ ਵਿੱਚ, ਕਾਨੂੰਨ ਵਿੱਚ ਨਾ ਬੰਨਿਆ ਹੋਵੇ। ਅਸੀਂ ਜਪਜੀ ਸਾਹਿਬ ਦੀ ਬਾਣੀ ਪੜ੍ਹਦੇ ਹਾਂ ਗੁਰਮੁਖੋ। ਸਭ ਤੋਂ ਪਹਿਲਾਂ ਜਿਹੜਾ ਸੂਤ ਜਾਂ ਸੂਤਰ ਸ਼ਬਦ ਹੈ ਨਾ, ਉਹ ਜਪਜੀ ਸਾਹਿਬ ਦੀ ਬਾਣੀ ਅੰਦਰ ਹੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਉਚਾਰਨ ਕੀਤਾ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ। ਜੇ ਕੋ ਬੁਝੈ ਹੋਵੈ ਸਚਿਆਰ। ਤੋ ਇੱਕ ਮਿੱਥ ਸੀ ਪੁਰਾਤਨ ਸਮੇਂ ਦੇ ਵਿੱਚ, ਇਹ ਧਰਤੀ ਇੱਕ ਬਲਦ ਦੇ ਸਿਰ ਦੇ ਸਿੰਗਾਂ ਦੇ ਉੱਪਰ ਖੜੀ ਹੋਈ ਹੈ। ਉਹ ਇੱਕ ਤੋਂ ਥੱਕ ਜਾਂਦਾ, ਦੂਜੇ ਸਿੰਗ ਉੱਤੇ ਕਰਦਾ, ਕਹਿੰਦੇ ਭੁਚਾਲ ਵੀ ਆ ਜਾਂਦਾ।
ਤੇ ਇਹ ਸਵਾਲ ਸੀ ਵੀ ਫਿਰ ਉਹ ਬਲਦ ਕਿੱਥੇ ਖੜ੍ਹਾ ਹੈ? ਕਹਿਣ ਲੱਗੇ ਉਹਦੇ ਪੈਰਾਂ 'ਚ ਇੱਕ ਹੋਰ ਧਰਤੀ ਹੈ, ਉਹ ਧਰਤੀ ਦੇ ਥੱਲੇ ਇੱਕ ਹੋਰ ਬਲਦ ਹੈ, ਉਹਦੇ ਥੱਲੇ ਇੱਕ ਹੋਰ ਧਰਤੀ ਹੈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਸਾਡੇ ਇਸ ਭਰਮ ਨੂੰ ਦੂਰ ਕੀਤਾ। ਪਾਤਸ਼ਾਹ ਕਹਿੰਦੇ ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤੱਲੇ ਕਵਨ ਜੋਰ। ਭਾਈ ਇੱਕ ਧਰਤੀ ਥੱਲੇ ਬਲਦ, ਉਹਦੇ ਥੱਲੇ ਇੱਕ ਹੋਰ ਧਰਤੀ, ਫਿਰ ਇੱਕ ਹੋਰ ਬਲਦ, ਫਿਰ ਇੱਕ ਹੋਰ ਧਰਤੀ। ਜਿਹੜਾ ਸਾਰਿਆਂ ਤੋਂ ਥੱਲੇ ਬਲਦ ਹੈ, ਤਿਸ ਤੇ ਭਾਰ ਤੱਲੇ ਕਵਣ ਜੋਰ। ਪਾਤਸ਼ਾਹ ਕਹਿੰਦੇ ਉਹਦਾ ਭਾਰ ਕੌਣ ਚੁੱਕਦਾ ਤੇ ਉਹਦੇ 'ਚ ਕਿੰਨਾ ਕੁ ਜ਼ੋਰ, ਕਿੰਨੀ ਕੁ ਤਾਕਤ ਹੈ, ਜਿਹੜਾ ਇੰਨੀਆਂ ਧਰਤੀਆਂ ਤੇ ਇੰਨੇ ਬਲਦਾਂ ਦਾ ਭਾਰ ਚੁੱਕੀ ਬੈਠਾ ਹੈ। ਪਾਤਸ਼ਾਹ ਕਹਿੰਦੇ ਨਹੀਂ, ਜਿਹੜੀ ਇਹ ਧਰਤੀ ਹੈ ਨਾ, ਇਹਨੂੰ ਇੱਕ ਧੌਲਾ ਤੇ ਹੈ, ਇੱਕ ਬਲਦ ਤੇ ਹੈ, ਪਰ ਉਹ ਬਲਦ ਹੱਡ ਚੰਮ ਮਾਸ ਦਾ ਨਹੀਂ ਹੈ। ਉਹ ਧੌਲ ਕਿਹੜਾ? ਧੌਲ ਧਰਮ ਦਇਆ ਕਾ ਪੂਤ। ਗੁਰਮੁਖੋ, ਇੱਥੇ ਧਰਮ ਦਾ ਅਰਥ ਬਣਦਾ ਰੱਬੀ ਨਿਜ਼ਮ, ਰੱਬੀ ਕਾਨੂੰਨ। ਪਰਮੇਸ਼ਰ ਨੇ ਇਸ ਧਰਤੀ ਨੂੰ ਖੜਾਇਆ ਹੋਇਆ, ਬੰਨਿਆ ਹੋਇਆ ਇੱਕ ਧਰਮ ਦੇ ਅਧੀਨ, ਇੱਕ ਨਿਜ਼ਮ ਦੇ ਅਧੀਨ। ਇਹ ਕਿਸੇ ਬਲਦ ਸਹਾਰੇ ਨਹੀਂ ਖੜੀ ਹੋਈ, ਇਹ ਧੌਲ ਰੂਪੀ ਨਿਜ਼ਮ ਦੇ ਸਹਾਰੇ ਖੜੀ ਹੋਈ ਹੈ। ਉਹ ਨਿਜ਼ਮ ਪਰਮਾਤਮਾ ਨੇ ਬਣਾਇਆ। ਧੌਲ ਧਰਮ ਦਇਆ ਕਾ ਪੂਤ, ਉਹ ਦਇਆ ਵਿੱਚੋਂ ਪੈਦਾ ਹੁੰਦਾ ਹੈ। ਸੰਤੋਖ ਥਾਪ ਰੱਖਿਆ ਜਨ ਸੂਤ, ਜਿਸ ਨਿਜ਼ਮ ਨੇ ਸੰਤੋਖ ਨੂੰ ਆਪਣੇ ਸੂਤਰ ਵਿੱਚ ਬੰਨ੍ਹ ਕੇ ਰੱਖਿਆ ਹੋਇਆ। ਤੋ ਇਸ ਤਰ੍ਹਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਕਿਹਾ, ਭਾਈ ਸਭ ਕੁਝ ਉਸ ਵਾਹਿਗੁਰੂ ਪਰਮੇਸ਼ਰ ਦੇ ਸੂਤਰ ਵਿੱਚ ਬੰਨਿਆ ਹੋਇਆ ਹੈ। ਗੁਰੂ ਅਰਜਨ ਸਾਹਿਬ ਪਾਤਸ਼ਾਹ ਵੀ ਉਹੀ ਕਹਿ ਰਹੇ ਨੇ, ਸਗਲ ਸਮਗਰੀ ਆਪਣੇ ਸੂਤ ਧਾਰੈ। ਤੋ ਚੰਗਾ ਹੈ ਭਾਵੇਂ ਮਾੜਾ ਹੈ ਗੁਰਮੁਖੋ, ਸਭ ਕੁਝ ਉਸਨੇ ਆਪਣੇ ਨਿਜ਼ਮ ਦੇ ਵਿੱਚ ਬੰਨਿਆ, ਆਪਣੇ ਕਾਨੂੰਨ ਦੇ ਵਿੱਚ ਬੰਨਿਆ, ਆਪਣੇ ਸੂਤਰ ਦੇ ਪਰੋਏ ਹੋਏ ਤਾਗੇ ਦੇ ਵਿੱਚ ਬੰਨਿਆ ਹੈ। ਕੁਛ ਵੀ ਉਸ ਪਰਮਾਤਮਾ ਤੋਂ ਬਾਹਰ ਨਹੀਂ ਹੈ। ਇਸ ਕਰਕੇ ਕਈ ਵਾਰ ਮਨੁੱਖ ਚਿੰਤਾ ਕਰਦਾ। ਅੱਛਾ, ਇਹ ਬਚਨ ਉਚਾਰਨ ਕੀਤੇ ਗੁਰਮੁਖ, ਜਿੱਥੇ ਤੱਕ ਮੈਨੂੰ ਸਮਝ ਪਈ ਇਸ ਗੱਲ ਦੀ, ਮੈਂ ਦਾਅਵਾ ਨਹੀਂ ਕਰਦਾ ਵੀ ਅਖੀਰਲੀ ਗੱਲ ਹੈ, ਪਰ ਜਿੰਨੀ ਸਮਝ ਪਈ, ਇਹਨਾਂ ਪਾਵਨ ਬਚਨਾਂ ਦੇ ਨਾਲ ਸਾਡੀ ਚਿੰਤਾ ਮੁੱਕ ਜਾਂਦੀ ਹੈ, ਸਾਡੀਆਂ ਬਹੁਤ ਸਾਰੀਆਂ ਦੁਬਿਧਾਵਾਂ ਮੁੱਕ ਜਾਂਦੀਆਂ ਨੇ।
ਜਿਵੇਂ ਸੌਖਾ ਜਿਹਾ ਲਾ ਲਓ, ਫਿਰ ਆਪਾਂ ਇਹਦੇ ਅੱਖਰੀ ਅਰਥਾਂ ਵੱਲ ਆਵਾਂਗੇ। ਕਈ ਵਾਰ ਬੰਦੇ ਨੂੰ ਕਿੰਨਾ ਫਿਕਰ ਹੁੰਦਾ, ਕਿੰਨੀਆਂ ਚਿੰਤਾਵਾਂ ਹੁੰਦੀਆਂ, ਮੇਰੀ ਬਣਾਈ ਹਰ ਚੀਜ਼, ਮੇਰੇ ਅਧੀਨ ਹਰ ਚੀਜ਼ ਚੰਗੀ ਹੀ ਹੋਵੇ। ਉਹ ਕਹਿੰਦਾ ਮੇਰੇ ਘਰ ਜੰਮੀ ਮੇਰੀ ਔਲਾਦ ਸਿਆਣੀ ਹੀ ਬਣੇ, ਮੇਰੇ ਮੁਤਾਬਕ ਹੀ ਬਣੇ। ਮੇਰੇ ਘਰ ਦੇ ਵਿੱਚ ਆਇਆ ਹੋਇਆ ਕੋਈ ਨੌਕਰ ਚਾਕਰ ਉਹ ਵੀ ਮੇਰੇ ਹੁਕਮ ਅਨੁਸਾਰ, ਮੇਰੇ ਅਨੁਸਾਰ ਹੋਵੇ। ਇੱਥੋਂ ਤੱਕ ਬੰਦਾ ਕਹਿੰਦਾ ਮੇਰੇ ਘਰ ਵਿੱਚ ਪਾਲਿਆ ਹੋਇਆ ਕੁੱਤਾ ਵੀ ਮੇਰੇ ਅਨੁਸਾਰ ਹੋਵੇ। ਕਹਿੰਦਾ ਕਿ ਨਹੀਂ ਕਹਿੰਦਾ ਇਹ ਗੱਲ? ਪਰ ਐਸਾ ਤੇ ਸੰਭਵ ਨਹੀਂ ਹੁੰਦਾ। ਫਿਰ ਮਨੁੱਖ ਚਿੰਤਾ 'ਚ ਹੋ ਜਾਂਦਾ ਹੈ, ਬੱਚੇ ਹੁਕਮ ਦੇ ਵਿੱਚ ਨਹੀਂ ਹੈ, ਕਹਿਣੇ ਦੇ ਵਿੱਚ ਨਹੀਂ ਨੇ। ਕਿੰਨੀ ਚਿੰਤਾ ਬੰਦੇ ਨੂੰ, ਫਿਕਰ ਰਹਿੰਦੀ ਹੈ। ਮਹਿੰਗੀਆਂ ਮਹਿੰਗੀਆਂ ਪੜ੍ਹਾਈਆਂ ਕਿਉਂ ਕਰਾਉਂਦਾ ਹੈ? ਇਸ ਕਰਕੇ ਕਰਾਉਂਦਾ ਨਾ ਵੀ ਇਹ ਸਿਆਣਾ ਬਣੇ, ਤੇ ਸਿਆਣੇ ਦਾ ਪਹਿਲਾ ਅਰਥ ਹੁੰਦਾ ਮੇਰੇ ਹੁਕਮ ਦੇ ਅੰਦਰ ਚੱਲੇ। ਪਰ ਇਹ ਨਿਯਮ ਕੈਸਾ ਬਣਾਇਆ ਗੁਰਮੁਖੋ ਪਰਮੇਸ਼ਰ ਵਾਹਿਗੁਰੂ ਨੇ। ਕਈ ਵਾਰ ਅਸੀਂ ਇਹ ਵੀ ਕਹਿ ਦਿੰਦੇ ਹਾਂ ਜੀ ਬੱਚੇ ਦੀ ਜੈਸੀ ਸੰਗਤ ਹੋਵੇਗੀ ਉਹ ਜਿਹਾ ਬਣੇਗਾ। ਇਸ ਕਰਕੇ ਅਸੀਂ ਯਤਨ ਵੀ ਇਹ ਕਰਦੇ ਹਾਂ ਵੀ ਬੱਚਾ ਚੰਗੇ ਬੰਦਿਆਂ ਵਿੱਚ ਖੜਾ ਹੋਵੇ, ਚੰਗਿਆਂ ਵਿੱਚ ਬੈਠੇ ਉੱਠੇ। ਸਾਡੇ ਯਤਨ ਨੇ, ਅਸੀਂ ਮਾਤਾ ਪਿਤਾ ਬਣਾਇਆ ਸਾਨੂੰ ਪਰਮੇਸ਼ਰ ਨੇ, ਡਿਊਟੀ ਲਾਈ ਹੈ, ਸਾਡਾ ਹੱਕ ਵੀ ਬਣਦਾ ਇਹਦਾ। ਪਰ ਜੇ ਅਸੀਂ ਉਹ 'ਚ ਸਫਲ ਨਹੀਂ ਹੋ ਪਾਉਂਦੇ ਤੇ ਫਿਰ ਬੰਦਾ ਚਿੰਤਾ 'ਚ ਪੈ ਜਾਂਦਾ ਹੈ। ਪਾਤਸ਼ਾਹ ਕਹਿੰਦੇ ਫਿਰ ਚਿੰਤਾ 'ਚ ਨਾ ਪੈ, ਇਹ ਸਭ ਕੁਝ ਉਸ ਪਰਮਾਤਮਾ ਦੇ ਨਿਜ਼ਮ ਦੇ ਅਧੀਨ ਹੈ, ਇਸ ਗੱਲ ਨੂੰ ਪ੍ਰਵਾਨ ਕਰ ਲੈ। ਇੱਥੇ ਗੁਰੂ ਦੀ ਬਾਣੀ ਅਸੀਂ ਪੜ੍ਹਦੇ ਹਾਂ ਗੁਰਮੁਖੋ, ਹਰਨਾਕਸ਼ ਵਰਗੇ ਦੇ ਘਰੇ ਪ੍ਰਹਿਲਾਦ ਜੰਮ ਪੈਂਦਾ ਹੈ। ਹਰਨਾਕਸ਼ ਦੇ ਘਰੇ ਤਾਂ ਮੈਂ ਮੈਂ ਚੱਲਦੀ ਹੈ ਨਾ ਸਾਰਾ ਦਿਨ, ਹੰਕਾਰ ਹੀ ਚੱਲਦਾ ਨਾ ਸਾਰਾ ਦਿਨ। ਉੱਥੇ ਤਾਂ ਸਾਰੇ ਜਲ ਹਰਨਾਕਸ਼ ਥਲ ਹਰਨਾਕਸ਼ ਹੀ ਪੁਕਾਰਦੇ ਆ ਨਾ। ਪਰ ਉਸ ਮਾਹੌਲ ਦੇ ਵਿੱਚ ਤੁਸੀਂ ਵੇਖੋ ਪਰਮਾਤਮਾ ਦਾ ਭਗਤ ਪ੍ਰਹਿਲਾਦ ਪੈਦਾ ਹੋ ਜਾਂਦਾ। ਇਹ ਕਹਿ ਲਓ ਵੀ ਮਾਰੂਥਲ ਦੇ ਵਿੱਚ ਕਮਲ ਦਾ ਫੁੱਲ ਪੈਦਾ ਹੋ ਗਿਆ, ਇੰਝ ਹੀ ਸਮਝਣਾ ਪਏਗਾ। ਦੂਜੇ ਪਾਸੇ ਤੁਸੀਂ ਦੇਖੋ ਗੁਰੂ ਰਾਮਦਾਸ ਸਾਹਿਬ ਦਾ ਘਰ ਹੈ, ਸਾਰੇ ਨਾਮ ਜਪਣ ਵਾਲੇ ਹੀ ਨੇ, ਸਿਮਰਨ ਕਰਨ ਵਾਲੇ ਹੀ ਨੇ, ਨਿਮਰਤਾ ਵਾਲੇ ਹੀ ਨੇ। ਗੁਰਮੁਖੋ ਜਿੰਨਾ ਸੋਹਣਾ ਮਾਹੌਲ ਗੁਰੂ ਰਾਮਦਾਸ ਸਾਹਿਬ ਦੇ ਘਰ ਦਾ ਹੋਏਗਾ, ਕਿਸੇ ਦਾ ਹੋਏਗਾ ਐਡਾ ਸੋਹਣਾ ਮਾਹੌਲ? ਪਰ ਪਿਰਥੀ ਚੰਦ ਵਰਗਾ ਨਿਕੰਮਾ ਜੰਮ ਪੈਂਦਾ ਉੱਥੇ, ਉੱਥੇ ਪਿਰਥੀ ਜੰਮ ਪੈਂਦਾ ਜੀ। ਗੁਰੂ ਹਰਿਰਾਏ ਸਾਹਿਬ ਤੋਂ ਸੋਹਣਾ ਗੁਰਮੁਖੋ ਕਿਹਦਾ ਘਰ ਹੋਏਗਾ? ਪਰ ਉੱਥੇ ਰਾਮ ਰਾਏ ਵਰਗਾ ਜੰਮ ਪੈਂਦਾ। ਇਹਦਾ ਅਰਥ ਸਭ ਕੁਝ ਮਨੁੱਖੀ ਯਤਨਾਂ ਦੇ ਨਾਲ ਸੰਭਵ ਨਹੀਂ ਹੁੰਦਾ।
ਹਰ ਇੱਕ ਚੀਜ਼ ਜਿੱਦਾਂ ਦੀ ਅਸੀਂ ਚਾਹੁੰਦੇ ਹਾਂ, ਚਾਹ ਕੇ ਵੀ ਉੱਦਾਂ ਦੀ ਨਹੀਂ ਕਈ ਵਾਰ ਬਣਦੀ। ਉਹਦਾ ਕਾਰਨ ਹੁੰਦਾ ਹੈ ਇਹ ਸਭ ਕੁਛ ਪਰਮਾਤਮਾ ਨੇ ਆਪਣੇ ਨਿਜ਼ਮ ਦੇ ਵਿੱਚ ਬੰਨ੍ਹਿਆ। ਤੂੰ ਭਾਈ ਉਸ ਗੱਲ ਨੂੰ ਪ੍ਰਵਾਨ ਕਰ, ਜੋ ਜਿਤ ਜਿਤ ਲਾਵੋਂ ਤਿਤ ਤਿਤ ਲੱਗਣਾ, ਇਹ ਗੱਲ ਸਮਝਣੀ ਪਏਗੀ। ਛੱਡ ਦੇ ਚਿੰਤਾ, ਸਭ ਕੁਝ ਤੇਰੇ ਹੱਥ ਵਿੱਚ ਨਹੀਂ ਹੈ, ਬਹੁਤ ਕੁਛ ਐਸਾ ਹੈ ਜਿਹੜਾ ਕੇਵਲ ਉਸ ਵਾਹਿਗੁਰੂ ਪਰਮੇਸ਼ਰ ਦੇ ਹੱਥ ਵਿੱਚ ਹੈ। ਮਨੁੱਖ ਨੂੰ ਇੱਦਾਂ ਸਮਝ ਲੈਣਾ ਚਾਹੀਦਾ ਕਿ ਮੈਂ ਕੇਵਲ ਪੇੜ ਨੂੰ ਪਾਣੀ ਪਾ ਸਕਦਾ, ਉਹਦੀ ਸਾਂਭ ਸੰਭਾਲ ਕਰ ਸਕਦਾ, ਫਲ ਕਿੰਨੇ ਮਿੱਠੇ ਲਾਉਣੇ ਨੇ ਤੇ ਕਿੰਨੇ ਕੁ ਲਾਉਣੇ ਨੇ, ਇਹ ਉਸ ਵਾਹਿਗੁਰੂ ਪਰਮੇਸ਼ਰ ਦੇ ਹੱਥ ਹੈ ਗੁਰਮੁਖ। ਉਹਦੀ ਰਹਿਮਤ, ਉਹਦੀ ਨਜ਼ਰ ਹੈ ਬਸ। ਅੱਜ ਗੁਰੂ ਅਰਜਨ ਸਾਹਿਬ ਪਾਤਸ਼ਾਹ ਸਾਨੂੰ ਇਹੀ ਸਮਝਾ ਰਹੇ ਹੈ। ਸਤਿਗੁਰੂ ਪਾਤਸ਼ਾਹ ਦੇ ਪਾਵਨ ਬਚਨ ਨੇ, ਕਈ ਕੋਟ ਸਿੱਧ ਜਤੀ ਜੋਗੀ। ਹੁਣ ਇਸ ਸਿੱਧ ਦਾ ਅਰਥ ਪਹੁੰਚੇ ਹੋਏ, ਪੁੱਗੇ ਹੋਏ ਸਾਧੂ ਜਨ। ਸਿੱਧ ਦਾ ਅਰਥ ਹੀ ਹੁੰਦਾ ਨਾ, ਪਹੁੰਚੇ ਹੋਏ, ਪੁੱਗੇ ਹੋਏ। ਜਤੀ ਦਾ ਅਰਥ ਹੁੰਦਾ ਜਿਨ੍ਹਾਂ ਨੇ ਆਪਣੇ ਇੰਦਰੀਆਂ ਨੂੰ ਜਿੱਤ ਲਿਆ, ਆਪਣੀ ਵਾਸ਼ਨਾ ਤੇ ਕਾਬੂ ਪਾ ਲਿਆ, ਕਹਿੰਦੇ ਜਤੀ ਹੈ। ਜੋਗੀ ਦਾ ਅਰਥ ਹੁੰਦਾ ਜਿਹੜਾ ਰੱਬ ਨਾਲ ਜੁੜਿਆ ਹੋਇਆ। ਪਾਤਸ਼ਾਹ ਕਹਿੰਦੇ ਇੱਕ ਨਹੀਂ, ਦੋ ਨਹੀਂ, ਕਰੋੜਾਂ ਹੀ ਨੇ। ਉਸ ਵਾਹਿਗੁਰੂ ਦੀ ਬਣਾਈ ਹੋਈ ਇਸ ਰਚਨਾ ਦੇ ਵਿੱਚ ਪਾਤਸ਼ਾਹ ਕਹਿੰਦੇ ਭਾਈ ਕਰੋੜਾਂ ਹੀ ਪਹੁੰਚੇ ਹੋਏ ਸਿੱਧ ਹਨ, ਕਰੋੜਾਂ ਜਤੀ ਹਨ, ਕਰੋੜਾਂ ਹੀ ਜੋਗੀ ਉਸ ਵਾਹਿਗੁਰੂ ਪਰਮੇਸ਼ਰ ਨੇ ਪੈਦਾ ਕੀਤੇ ਹਨ। ਕਈ ਕੋਟ ਰਾਜੇ ਰਸ ਭੋਗੀ। ਪਾਤਸ਼ਾਹ ਕਹਿੰਦੇ ਜਿੱਥੇ ਇੱਕ ਪਾਸੇ ਵਾਸ਼ਨਾ ਤੇ ਕਾਬੂ ਪਾਉਣ ਵਾਲੇ ਜਤੀ ਪੈਦਾ ਕੀਤੇ, ਸਿੱਧ ਪੈਦਾ ਕੀਤੇ, ਜੋਗੀ ਪੈਦਾ ਕੀਤੇ, ਉਸੇ ਪਰਮਾਤਮਾ ਨੇ ਦੂਜੇ ਪਾਸੇ ਰਾਜੇ ਰਸ ਭੋਗੀ ਕਹਿਣ ਲੱਗੇ ਕਰੋੜਾਂ ਰਾਜੇ ਵੀ ਪੈਦਾ ਕੀਤੇ ਜਿਹੜੇ ਦੁਨਿਆਵੀ ਰਸਾਂ ਕਸਾਂ ਨੂੰ, ਚਸਕਿਆਂ ਨੂੰ ਭੋਗ ਰਹੇ ਆ, ਮਾਣ ਰਹੇ ਆ। ਗੁਰਮੁਖੋ ਵੇਖੋ, ਸਿੱਧ ਪੈਦਾ ਕਰਨ ਵਾਲਾ ਵੀ ਉਹੀ ਹੈ, ਜੋਗੀ ਪੈਦਾ ਕਰਨ ਵਾਲਾ ਵੀ ਉਹੀ ਹੈ। ਮਾਇਆ ਨੂੰ ਜਿਵੇਂ ਕਹਿੰਦਾ ਨਿਰਵਿਰਤ ਤੇ ਪ੍ਰਵਿਰਤ ਦੋਨਾਂ ਨੂੰ ਪੈਦਾ ਕਰਨ ਵਾਲਾ ਉਹੀ ਹੈ। ਇੱਕ ਪਾਸੇ ਉਹ ਜਤੀ ਜੋਗੀ ਪੈਦਾ ਕਰੀ ਜਾਂਦਾ ਜਿਹੜੇ ਰਸਾਂ ਕਸਾਂ ਨੂੰ ਛੱਡ ਕੇ ਜਾ ਰਹੇ ਨੇ, ਦੂਜੇ ਪਾਸੇ ਐਸੇ ਰਾਜੇ ਪੈਦਾ ਕਰੀ ਜਾਂਦਾ ਜਿਹੜੇ ਰਸਾਂ ਕਸਾਂ ਨੂੰ ਭੋਗ ਰਹੇ ਨੇ। ਪਾਤਸ਼ਾਹ ਕਹਿੰਦੇ ਛੱਡ ਕੇ ਭੱਜਣ ਵਾਲੇ ਵੀ ਕਰੋੜਾਂ ਹੀ ਨੇ, ਰਸਾਂ ਕਸਾਂ ਨੂੰ ਭੋਗਣ ਵਾਲੇ ਵੀ ਕਰੋੜਾਂ ਹੀ ਨੇ।
ਤੇ ਇੱਕੋ ਹੀ ਪਰਮੇਸ਼ਰ ਨੇ ਬਣਾਏ ਹਨ। ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਨ ਹਾਰੇ। ਇੱਕੋ ਹੀ ਮਿੱਟੀ ਵਿੱਚੋਂ ਗੁਰਮੁਖੋ ਬਣਾਏ ਨੇ ਪਰਮੇਸ਼ਰ ਨੇ। ਜਿਵੇਂ ਘੁਮਿਆਰ ਇੱਕੋ ਹੀ ਮਿੱਟੀ ਦੇ ਵਿੱਚੋਂ ਤਰ੍ਹਾਂ ਤਰ੍ਹਾਂ ਦੇ ਭਾਂਡੇ ਬਣਾ ਦਿੰਦਾ ਹੈ, ਇਸੇ ਤਰ੍ਹਾਂ ਵਾਹਿਗੁਰੂ ਇੱਕੋ ਹੀ ਇਸ ਸ੍ਰਿਸ਼ਟੀ ਦੇ ਵਿੱਚ ਇੱਕੋ ਹੀ ਸਮਰੱਥਾ ਦੇ ਨਾਲ ਤਰ੍ਹਾਂ ਤਰ੍ਹਾਂ ਦੇ ਇੱਕ ਦੂਜੇ ਤੋਂ ਉਲਟ ਜੀਵਾਂ ਨੂੰ ਪੈਦਾ ਕਰ ਦਿੰਦਾ ਹੈ। ਕਈ ਕੋਟ ਪੰਖੀ ਸਰਪ ਉਪਾਏ, ਕਰੋੜਾਂ ਹੀ ਕਿਸਮਾਂ ਦੇ ਸਰਪ ਪੈਦਾ ਕੀਤੇ, ਕਰੋੜਾਂ ਹੀ ਜਿਹੜੇ ਨੇ ਸੁਭਾਵਾਂ ਦੇ, ਰੰਗਾਂ ਦੇ, ਰੂਪਾਂ ਦੇ ਗੁਰੂ ਪਾਤਸ਼ਾਹ ਕਹਿੰਦੇ ਪੰਛੀ ਪੈਦਾ ਕੀਤੇ। ਜਿਵੇਂ ਬਾਬਾ ਜੀ ਨੇ ਬਾਣੀ 'ਚ ਕਿਹਾ ਨਾ, ਬਿਰਖ ਹੇਠ ਸਭ ਜੰਤ ਇਕੱਠੇ, ਇੱਕ ਤੱਤੇ ਇੱਕ ਬੋਲਣ ਮਿੱਠੇ। ਦੋਨੇ ਇੱਕੋ ਟਾਹਣੀ ਤੇ ਬੈਠੇ ਐ। ਤੱਤੇ ਬੋਲਣ ਵਾਲੇ ਵੀ ਉੱਥੇ ਬੈਠੇ, ਮਿੱਠੇ ਬੋਲਣ ਵਾਲੇ ਵੀ ਉੱਥੇ ਬੈਠੇ ਆ। ਚੋਗਾ ਚੁਗਣ ਵਾਲੇ ਵੀ ਉੱਥੇ ਬੈਠੇ ਆ, ਮਾਂਸ ਖਾਣ ਵਾਲੇ ਵੀ ਉੱਥੇ ਹੀ ਬੈਠੇ ਆ, ਇੱਕੋ ਟਾਹਣੀ ਤੇ ਬੈਠੇ ਆ। ਇਸ ਕਰਕੇ ਸ਼ਾਂਤ ਸੁਭਾਅ ਦੇ ਵੀ ਉੱਥੇ ਬੈਠੇ ਆ, ਰੌਲਾ ਪਾਉਣ ਵਾਲੇ ਕਾਂ ਵੀ, ਕੋਇਲ ਵੀ ਉੱਥੇ ਬੈਠੀ ਹੈ ਗੁਰਮੁਖੋ, ਜਿਹੜੀ ਸ਼ਾਂਤ ਰਹਿੰਦੀ, ਮਿੱਠਾ ਬੋਲਦੀ ਹੈ, ਕਾਂ ਵੀ ਉੱਥੇ ਹੀ ਬੈਠਾ ਹੈ। ਪਰ ਬਣਾਉਣ ਵਾਲਾ ਤੇ ਉਹੀ ਹੈ ਨਾ, ਜਿਸ ਟਾਹਣੀ ਉੱਤੇ ਬੈਠੇ ਨੂੰ ਟਾਹਣੀ ਵੀ ਉਸੇ ਨੇ ਬਣਾਈ ਹੈ। ਇਹ ਪਾਤਸ਼ਾਹ ਕਹਿੰਦੇ ਕਈ ਕੋਟ ਕਈ ਕਰੋੜਾਂ ਹੀ ਪੰਖੀ ਸਰਪ ਉਪਾਏ, ਕਰੋੜਾਂ ਹੀ ਤਰ੍ਹਾਂ ਦੇ ਪੰਛੀ ਪੈਦਾ ਕੀਤੇ ਨੇ, ਜਿਨ੍ਹਾਂ ਦੇ ਰੂਪ ਨਹੀਂ ਰਲਦੇ, ਰੰਗ ਨਹੀਂ ਰਲਦੇ, ਸੁਭਾਅ ਨਹੀਂ ਰਲਦੇ, ਆਵਾਜ਼ਾਂ ਨਹੀਂ ਰਲਦੀਆਂ ਗੁਰਮੁਖ। ਸਰਪ ਉਪਾਏ, ਕਰੋੜਾਂ ਹੀ ਤਰ੍ਹਾਂ ਦੇ ਵਾਹਿਗੁਰੂ ਪਰਮੇਸ਼ਰ ਨੇ ਸੱਪ ਪੈਦਾ ਕੀਤੇ ਹਨ। ਕਈ ਕੋਟ ਪਾਥਰ ਬਿਰਖ ਨਿਪਜਾਏ, ਪੱਥਰ ਬਿਰਖ ਪੇੜ ਪੌਦੇ ਵੀ ਉਸੇ ਵਾਹਿਗੁਰੂ ਪਰਮੇਸ਼ਰ ਨੇ ਬਣਾਏ ਹਨ। ਕਈ ਕੋਟ ਪਵਨ ਪਾਣੀ ਬੈਸੰਤਰ, ਪਾਤਸ਼ਾਹ ਕਹਿੰਦੇ ਕਰੋੜਾਂ ਤਰ੍ਹਾਂ ਦੀਆਂ ਹਵਾਵਾਂ, ਕਰੋੜਾਂ ਤਰ੍ਹਾਂ ਦਾ ਜਲ, ਕਰੋੜਾਂ ਤਰ੍ਹਾਂ ਦੀ ਅੱਗ ਹੈ ਜਿਹੜੀ ਉਸ ਵਾਹਿਗੁਰੂ ਪਰਮੇਸ਼ਰ ਨੇ ਗੁਰਮੁਖੋ ਰਚੀ ਹੈ। ਅਜੇ ਅਸੀਂ ਤਾਂ ਥੋੜ੍ਹੀਆਂ ਅੱਗਾਂ ਦੀਆਂ ਕਿਸਮਾਂ ਨੂੰ ਜਾਣਦੇ ਹਾਂ ਨਾ, ਅਸੀਂ ਤਾਂ ਥੋੜ੍ਹੇ ਹੀ ਧਰਤੀ ਨੂੰ ਜਾਣਦੇ ਹਾਂ ਗੁਰਮੁਖੋ, ਪਤਾ ਹੀ ਨਹੀਂ। ਕਈ ਕੋਟ ਦੇਸ਼ ਭੂ ਮੰਡਲ, ਕਰੋੜਾਂ ਹੀ ਦੇਸ਼ ਬਣਾਏ, ਕਰੋੜਾਂ ਹੀ ਭੂ ਦਾ ਅਰਥ ਹੈ ਭੂਮੀ, ਧਰਤੀਆਂ ਬਣਾਈਆਂ, ਕਰੋੜਾਂ ਹੀ ਮੰਡਲ ਬ੍ਰਹਿਮੰਡ ਆਕਾਸ਼ ਗਲੈਕਸੀ ਬਣਾਈਆਂ ਉਸ ਵਾਹਿਗੁਰੂ ਪਰਮੇਸ਼ਰ ਨੇ। ਹੁਣ ਕਿਹੜੀ ਧਰਤੀ ਉੱਤੇ ਕਿਹੜੀ ਤਰ੍ਹਾਂ ਦੀ ਹਵਾ ਚੱਲਦੀ ਪਈ ਹੈ, ਕਿਹੜੇ ਬ੍ਰਹਿਮੰਡ ਦੇ ਵਿੱਚ ਕਿਹੜੇ ਤਰ੍ਹਾਂ ਦਾ ਪਾਣੀ ਵਗ ਰਿਹਾ ਹੈ। ਅਸੀਂ ਤੇ ਇੱਕ ਧਰਤੀ ਦੀ ਹਵਾ ਨੂੰ, ਇੱਕ ਧਰਤੀ ਦੇ ਪਾਣੀ ਨੂੰ, ਇੱਕ ਧਰਤੀ ਦੀ ਅਗਨ ਨੂੰ ਜਾਣਦੇ ਹਾਂ ਨਾ। ਦੇਖੋ, ਇੱਕ ਅੱਗ ਉਹ ਹੈ ਜਿਹੜੀ ਸਾਡੀ ਰਸੋਈ ਦੇ ਵਿੱਚ ਬਲਦੀ ਹੈ। ਗੁਰਮੁਖੋ, ਇੱਕ ਅੱਗ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਜਠਰ ਅਗਨੀ ਹੈ, ਜਿਹੜੀ ਸਾਡੇ ਪੇਟ ਅੰਦਰ ਵੀ ਚੱਲ ਰਹੀ ਹੈ। ਇੱਕ ਐਸੀ ਵੀ ਅੱਗ ਹੈ ਜਿਹੜੀ ਪਾਣੀ ਦੇ ਥੱਲੇ ਸਮੁੰਦਰ ਦੇ ਵਿੱਚ ਥੱਲੇ ਬਲਦੀ ਹੈ। ਸਮਝ ਨਹੀਂ ਪੈਂਦੀ, ਰਚਨਾ ਹੈ ਕੁਦਰਤ ਦੀ। ਸਮੁੰਦਰ ਦੇ ਥੱਲੇ ਉੱਥੇ ਆ ਤੁਸੀਂ ਕਈ ਵਾਰ ਜਿਹੜੇ ਜੀਓਗ੍ਰਾਫੀ ਪੜ੍ਹਨ ਵਾਲੇ ਗੁਰਮੁਖ ਨੇ, ਉਹ ਕੋਰ ਲਹਿਰਾਂ ਬਣੀਆਂ ਹੋਈਆਂ ਨੇ ਧਰਤੀ ਦੇ ਵਿੱਚ। ਜਿਹੜੀ ਸਭ ਤੋਂ ਥੱਲੜੀ ਕੋਰ ਲਹਿਰ ਹੈ, ਉਹ ਉੱਥੇ ਤੁਸੀਂ ਵੇਖੋ ਅੱਗ ਹੀ ਅੱਗ ਬਲਦੀ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਵਾਹਿਗੁਰੂ ਪਰਮੇਸ਼ਰ ਨੇ ਕਿੱਥੇ ਕਿੱਥੇ ਕੀ ਕੀ ਰੱਖਿਆ ਹੈ ਔਰ ਇੱਕੋ ਹੀ ਥਾਂ ਉੱਤੇ ਉਲਟ ਰੱਖੀਆਂ ਹੋਈਆਂ ਚੀਜ਼ਾਂ ਨੇ। ਉਸ ਵਾਹਿਗੁਰੂ ਦੀ ਰਚਨਾ ਹੀ ਐਸੀ ਹੈ। ਕਈ ਕੋਟ ਦੇਸ ਭੂਮੰਡਲ, ਕਈ ਕੋਟ ਸਸੀਅਰ ਸੂਰ ਨਖੱਤਰ, ਗ੍ਰਹਿ ਚੰਦਰਮਾ ਸੂਰਜ ਕਰੋੜਾਂ ਹੀ ਬਣਾਏ ਨੇ ਉਸ ਵਾਹਿਗੁਰੂ ਪਰਮੇਸ਼ਰ ਨੇ। ਗੁਰਮੁਖੋ, ਗੁਰੂ ਨਾਨਕ ਸਾਹਿਬ ਪਾਤਸ਼ਾਹ ਨਾ ਜਦੋਂ ਮੁਸਲਮਾਨੀ ਦੇਸ਼ਾਂ ਦਾ ਪ੍ਰਚਾਰਕ ਦੌਰਾ ਕਰਦੇ ਨੇ, ਆਪਣੀ ਉਦਾਸੀ ਕਰਦੇ ਨੇ, ਜਿਹਨੂੰ ਅਸੀਂ ਤੀਸਰੀ ਉਦਾਸੀ ਕਹਿੰਦੇ ਹਾਂ, ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਬੜੇ ਪੀਰ ਮਿਲੇ। ਸ਼ੇਖ ਬਹਿਲੋਲ ਮਿਲਿਆ, ਪੀਰ ਦਸਤਗੀਰ ਮਿਲਿਆ, ਮੀਆਂ ਮਿੱਠਾ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਮਿਲਿਆ। ਔਰ ਸੈਂਕੜੇ ਸਵਾਲ ਕੀਤੇ ਇਹਨਾਂ ਪੀਰਾਂ ਨੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ। ਕਈ ਕਈ ਦਿਨ ਗੋਸ਼ਟੀਆਂ ਕੀਤੀਆਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਨਾਲ। ਇਕੱਲੀ ਅਧਿਆਤਮਕਵਾਦ ਦੇ ਉੱਪਰ ਨਹੀਂ, ਸ੍ਰਿਸ਼ਟੀ ਦੀ ਰਚਨਾ ਦੇ ਉੱਪਰ ਵੀ ਗੋਸ਼ਟੀਆਂ ਹੋਈਆਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀਆਂ। ਇਸ ਬ੍ਰਹਿਮੰਡ ਦੀ ਰਚਨਾ ਦੇ ਉੱਤੇ, ਉਤਪਤੀ ਦੇ ਉੱਤੇ ਵੀ ਕਈ ਕਈ ਪੀਰਾਂ ਨੇ ਬਾਬੇ ਜੀ ਅੱਗੇ ਸਵਾਲ ਰੱਖੇ। ਗੁਰਮੁਖੋ, ਪੀਰ ਆਇਆ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਚਰਨਾਂ 'ਚ, ਸਤਿਗੁਰੂ ਪਾਤਸ਼ਾਹ ਤੁਸੀਂ ਪਤਾਲਾਂ ਪਤਾਲ ਲੱਖ ਅਗਾਸਾਂ ਅਗਾਸ ਉਚਾਰਨ ਕਰ ਰਹੇ ਹੋ। ਇੱਦਾਂ ਹੋਇਆ, ਬਾਬੇ ਨੇ ਨਗਰ ਤੋਂ ਬਾਹਰ ਬੈਠ ਕੇ ਗੁਰਮੁਖੋ ਗੁਰਬਾਣੀ ਦਾ ਜਦੋਂ ਕੀਰਤਨ ਕੀਤਾ ਨਾ, ਤੇ ਸ਼ਾਇਦ ਤੁਹਾਡੇ ਵਿੱਚੋਂ ਬਹੁਤ ਗੁਰਮੁਖ ਜਾਣਦੇ ਨੇ ਕਿ ਇਸਲਾਮ ਜਗਤ ਦੇ ਅੰਦਰ ਰਾਗ ਦਾ ਗਾਉਣਾ ਬਹੁਤ ਵੱਡਾ ਗੁਨਾਹ ਮੰਨਿਆ ਜਾਂਦਾ ਸੀ। ਪਰ ਕੁਦਰਤ ਦਾ ਸੁਭਾਅ ਹੈ, ਜਿਵੇਂ ਜਿਵੇਂ ਅਸੀਂ ਕੁਦਰਤ ਦੀਆਂ ਬਣਾਈਆਂ ਦਾਤਾਂ ਨੂੰ ਦਬਾਉਂਦੇ ਹਾਂ, ਉਹ ਦੁੱਗਣੀ ਪਾਵਰ ਦੇ ਨਾਲ ਉੱਪਰ ਨੂੰ ਉੱਠਦੀ ਹੈ।
ਮੁਸਲਮਾਨ ਧਰਮ ਦੇ ਅੰਦਰ ਗੁਰਮੁਖੋ ਰਾਗ ਗਾਉਣ ਨੂੰ ਗੁਨਾਹ ਮੰਨਿਆ ਗਿਆ ਤੇ ਦੁਨੀਆ ਵਿੱਚ ਸਭ ਤੋਂ ਵੱਧ ਸੁਰੀਲੇ ਜਿਹੜੇ ਗਾਉਣ ਵਾਲੇ ਨੇ ਉਹ ਮੁਸਲਮਾਨਾਂ ਦੇ ਵਿੱਚੋਂ ਪੈਦਾ ਹੋਏ। ਇਹ ਰੱਬੀ ਸੁਭਾਅ ਹੀ ਐਸਾ ਹੈ, ਇਹ ਖੇਡ ਹੈ ਕੁਦਰਤ ਦੀ। ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਕੋਲ ਪੀਰ ਆਇਆ। ਪਹਿਲਾਂ ਤੇ ਪੱਥਰ ਸਨ ਹੱਥਾਂ ਦੇ ਵਿੱਚ, ਮਾਰਾਂਗੇ ਇੱਦਾਂ। ਸਾਡਾ ਇਸਲਾਮ ਕੀ ਕਹਿੰਦਾ? ਸੱਤ ਪਤਾਲ ਨੇ, ਸੱਤ ਆਕਾਸ਼ ਨੇ। ਇਹ ਕੌਣ ਹੈ ਜਿਹੜਾ ਸਾਡੇ ਧਰਮ ਦੇ ਗ੍ਰੰਥ ਵਿਰੁੱਧ ਕਹਿ ਰਿਹਾ ਹੈ ਪਤਾਲਾਂ ਪਤਾਲ ਲੱਖ ਅਗਾਸਾਂ ਅਗਾਸ? ਬਾਬੇ ਦੇ ਕੀਰਤਨ ਨੂੰ ਸੁਣਿਆ, ਸੰਗਤ ਕੀਤੀ, ਪੱਥਰ ਡਿੱਗ ਪਏ ਹੱਥਾਂ ਦੇ ਵਿੱਚੋਂ। ਕੋਲ ਬੈਠੇ ਪੀਰ ਆ ਕੇ, ਹੇ ਨਾਨਕ, ਕਿਉਂਕਿ ਜਿਹੜੇ ਆਪਣੇ ਤਾਜਦੀਨ ਨੇ ਨਾ, ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਨਾਲ ਨਾਲ ਸਫ਼ਰ ਕੀਤਾ ਗੁਰਮੁਖੋ ਮੱਕੇ ਦੀ ਯਾਤਰਾ ਦੇ ਦੌਰਾਨ, ਤਾਜਦੀਨ ਸੀ ਉਹਦਾ ਨਾਮ ਮੁਸਲਮਾਨ ਦਾ। ਜਦੋਂ ਉਹ ਆਪਣੀਆਂ ਲਿਖਤਾਂ ਵਿੱਚ ਲਿਖਦਾ ਤੇ ਉਹ ਕਹਿੰਦਾ ਵੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਮੱਕੇ ਦੀ ਯਾਤਰਾ ਦੇ ਦੌਰਾਨ ਬਹੁਤਾਂਤ ਜਿਹੜੇ ਲੋਕ ਨੇ ਉਹ ਹਿੰਦੀ ਪੀਰ ਕਹਿੰਦੇ ਸਨ। ਹਿੰਦੀ ਪੀਰ ਆਇਆ ਕੋਈ ਨਾਨਕ, ਵੀ ਹਿੰਦ ਦੀ ਧਰਤੀ ਤੋਂ ਰਹਿਣ ਵਾਲਾ ਆਇਆ ਕੋਈ। ਤੋ ਉਹਨਾਂ ਨੇ ਬਾਬੇ ਦੇ ਦਰਸ਼ਨ ਕੀਤੇ ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਕਹਿੰਦੇ ਨੇ, ਹੇ ਨਾਨਕ ਪੀਰ, ਤੂੰ ਕਹਿ ਰਿਹਾ ਲੱਖਾਂ ਹੀ ਨੇ, ਪਰ ਸਾਡਾ ਕੁਰਾਨ ਇਹ ਗੱਲ ਕਹਿੰਦਾ ਵੀ ਸੱਤ ਪਤਾਲ ਨੇ, ਸੱਤ ਆਕਾਸ਼ ਨੇ, ਤੂੰ ਗਲਤ ਕਹਿ ਰਿਹਾ। ਬਾਬੇ ਨੇ ਕਿਹਾ ਨਹੀਂ। ਉਹਨਾਂ ਕਿਹਾ ਪਰ ਸਾਡਿਆਂ ਰਹਿਬਰਾਂ ਨੇ ਗਲਤ ਕਿਹਾ। ਬਾਬਾ ਜੀ ਕਹਿਣ ਲੱਗੇ ਬਿਲਕੁਲ ਨਹੀਂ, ਸਹੀ ਕਿਹਾ। ਪੁੱਛਿਆ ਫਿਰ ਕਾਰਨ ਕੀ? ਕਹਿਣ ਲੱਗੇ ਜਿੱਥੋਂ ਤੱਕ ਕਿਸੇ ਦੀ ਨਜ਼ਰ ਜਾਂਦੀ ਹੈ, ਜਿੱਥੋਂ ਤੱਕ ਕਿਸੇ ਦਾ ਗਿਆਨ ਹੈ, ਉਸ ਤੱਕ ਹਰ ਬੰਦਾ ਪੁਕਾਰ ਰਿਹਾ ਹੈ। ਉਹ ਆਪਣੀ ਸੁਰਤ ਨਾਲ ਜੋ ਉਚਾਰਨ ਕਰ ਰਿਹਾ ਹੈ ਉਹਦੇ 'ਚ ਉਹਦੀ ਇਮਾਨਦਾਰੀ ਹੈ, ਉਹ ਸੱਚ ਹੈ, ਉਹ ਜਿੰਨਾ ਕੁ ਦੇਖਦਾ ਓਨਾ ਕੁ ਕਹਿ ਰਿਹਾ ਹੈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਪੀਰ ਦੇ ਪੁੱਤਰ ਨੂੰ ਗੁਰਮੁਖੋ ਹੱਥ ਪਕੜਿਆ, ਪਕੜ ਕੇ ਉਹਦੇ ਪੀਰ ਦੇ ਪੁੱਤਰ ਨੂੰ ਹੱਥ ਨੂੰ ਨਾ ਇੱਦਾਂ, ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਕਿਹਾ ਭਾਈ ਅੱਖਾਂ ਨੇਤਰ ਬੰਦ ਕਰ। ਜਦੋਂ ਗੁਰਮੁਖੋ ਨੇਤਰ ਬੰਦ ਕੀਤੇ ਤੇ ਕਹਿਣ ਲੱਗੇ ਇੰਜ ਲੱਗਿਆ ਅਸਮਾਨ ਦੇ ਵਿੱਚ ਚਾਰੇ ਪਾਸੇ ਕਈ ਲੱਖਾਂ ਹੀ ਧਰਤੀਆਂ, ਲੱਖਾਂ ਹੀ ਪਤਾਲ, ਲੱਖਾਂ ਹੀ ਆਕਾਸ਼, ਕਿੰਨੇ ਹੀ ਬ੍ਰਹਿਮੰਡ ਇੱਦਾਂ ਸਾਰੇ ਪਾਸੇ ਘੁੰਮ ਰਹੇ ਹਨ। ਵਿਸਮਾਦ ਵਿੱਚ ਚਲਾ ਗਿਆ, ਅਚਰਜਮਈ ਉਹਦੇ ਆਲੇ ਦੁਆਲੇ ਵਰਤਿਆ ਔਰ ਕਿੰਨੀ ਦੇਰ ਤੱਕ ਵਰਤਿਆ। ਇੱਕਦਮ ਗੁਰੂ ਨਾਨਕ ਸਾਹਿਬ ਪਾਤਸ਼ਾਹ ਝਟਕਾ ਦਿੱਤਾ, ਰੁਕਿਆ ਇੱਕਦਮ, ਅੱਖਾਂ ਖੋਲ੍ਹੀਆਂ, ਹੈਰਾਨ ਰਹਿ ਗਿਆ, ਮੈਂ ਪਹਿਲਾਂ ਵਾਲੀ ਥਾਂ ਤੇ ਖੜ੍ਹਾ। ਪੁੱਛਿਆ ਬਾਬਾ ਇਹ ਕੀ ਸੀ? ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਤੈਨੂੰ ਸੱਚਾਈ ਦਿਖਾਈ ਹੈ।
ਜਿਹੜਾ ਤੂੰ ਆਨੰਦ ਮਾਣਿਆ, ਇਹ ਵਿਸਮਾਦ ਨੂੰ ਮਾਣਿਆ, ਕਿਤੇ ਗਿਣਤੀ ਹੈ, ਕੀ ਕੁਛ ਹੈ? ਕਹਿਣ ਲੱਗਾ ਬਾਬਾ ਕੋਈ ਗਿਣਤੀ ਨਹੀਂ ਹੈ, ਕੋਈ ਗਿਣਤੀ ਨਹੀਂ। ਗੁਰਮੁਖੋ, ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਇਦਾਂ ਹੀ ਕਹਿਣ ਲੱਗੇ, ਵਿਸਮਾਦ ਦੀ ਅਵਸਥਾ ਵਿੱਚ ਸਭ ਕੁਛ ਬਿਆਨ ਉਹਨੂੰ ਦ੍ਰਿਸ਼ਟਮਾਨ ਕਰ ਦਿੱਤਾ ਅੱਖਾਂ ਸਾਹਮਣੇ। ਇਦਾਂ ਲਿਖਦੇ ਨੇ ਇਤਿਹਾਸਕਾਰ। ਇਸ ਲਈ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ ਕਈ ਕੋਟ ਕਈ ਕਰੋੜਾਂ ਸੂਰ ਸੱਸੀਅਰ ਸੂਰ ਨਖੱਤਰ ਨਖੱਤਰ ਗ੍ਰਹਿ ਨੇ, ਲੱਖਾਂ ਹੀ ਧਰਤੀਆਂ ਨੇ, ਲੱਖਾਂ ਹੀ ਚੰਦਰਮਾ ਤੇ ਸੂਰਜ ਹਨ, ਕਰੋੜਾਂ ਹੀ ਹਨ। ਕਈ ਕੋਟ ਕਈ ਕਰੋੜਾਂ ਹੀ ਦੇਵ ਦਾਨਵ ਇੰਦਰ ਸਿਰ ਛਤਰ। ਉਸ ਵਾਹਿਗੁਰੂ ਦੀ ਰਚਨਾ ਦੇ ਵਿੱਚ ਜਿਹੜਾ ਉਹਨੇ ਸੂਤਰ ਇੱਕ ਨਿਜ਼ਮ ਬੰਨਿਆ ਹੋਇਆ, ਉਸ ਦੇ ਸੂਤਰ ਦੇ ਵਿੱਚ ਕਹਿਣ ਲੱਗੇ ਕਰੋੜਾਂ ਹੀ ਦੇਵਤੇ ਨੇ ਤੇ ਕਰੋੜਾਂ ਹੀ ਦਾਨਵ ਰਾਖਸ਼ ਵੀ ਹਨ। ਦੇਵਤੇ ਵੀ ਉਸੇ ਦੇ ਹੁਕਮ ਦੇ ਅਧੀਨ ਨੇ, ਰਾਖਸ਼ ਵੀ ਉਸੇ ਦੇ ਸੂਤਰ ਦੇ ਵਿੱਚ ਬੱਝੇ ਹੋਏ ਹਨ। ਦਾਨ ਇੰਦਰ ਸਿਰ ਛਤਰ। ਗੁਰਮੁਖੋ ਕਹਿੰਦੇ ਇੱਕ ਧਰਤੀ ਦਾ ਇੱਕ ਸਵਰਗ ਤੇ ਇੱਕ ਇੰਦਰ ਮੰਨਿਆ ਜਾਂਦਾ ਹੈ, ਜਿਵੇਂ ਸਨਾਤਨ ਮਤ ਕਹਿੰਦਾ। ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ ਉਸ ਕਰਤੇ ਦੀ ਰਚਨਾ ਦੇ ਵਿੱਚ ਕਰੋੜਾਂ ਹੀ ਇੰਦਰ ਨੇ, ਜਿਹੜੇ ਇਦਾਂ ਸਿਰ ਤੇ ਛਤਰ ਧਾਰਨ ਕਰਕੇ ਇਦਾਂ ਕੁਝ ਸਮੇਂ ਲਈ ਆਪਣਾ ਹੁਕਮ ਚਲਾ ਰਹੇ ਨੇ। ਇੱਕ ਥੋੜ੍ਹਾ ਹੈ, ਕਰੋੜਾਂ ਹੀ ਇੰਦਰ ਉਸ ਪਰਮਾਤਮਾ ਦੀ ਰਚਨਾ ਦੇ ਵਿੱਚ ਰਚੇ ਹੋਏ ਹਨ। ਸਗਲ ਸਮਗਰੀ ਆਪਣੇ ਸੂਤ ਧਾਰੈ। ਉਸਨੇ ਇਹ ਸਾਰੀ ਰਚਨਾ, ਸਗਲ ਸਮਗਰੀ ਦਾ ਕੀ ਅਰਥ ਹੈ? ਜੋ ਕੁਛ ਵੀ ਹੈ, ਇਹ ਸਾਰਾ ਕੁਛ ਉਸ ਵਾਹਿਗੁਰੂ ਪਰਮੇਸ਼ਰ ਨੇ ਆਪਣੇ ਨਿਜ਼ਮ ਦੇ ਵਿੱਚ ਬੰਨਿਆ ਹੋਇਆ ਹੈ, ਆਪਣੇ ਸੂਤਰ ਦੇ ਵਿੱਚ ਬੰਨਿਆ ਹੋਇਆ ਹੈ। ਕੁਛ ਵੀ ਗੁਰਮੁਖੋ ਉਸ ਦੇ ਨਿਜ਼ਮ ਤੋਂ, ਉਸ ਦੇ ਕਾਨੂੰਨ ਤੋਂ, ਉਸ ਦੇ ਬੰਨੇ ਹੋਏ ਸੂਤਰ ਦੇ ਪਰੋਣ ਤੋਂ ਬਾਹਰ ਕੁਛ ਵੀ ਨਹੀਂ ਹੈ। ਆਸਾ ਕੀ ਵਾਰ ਆਪਾਂ ਪੜ੍ਹਦੇ ਹਾਂ, ਭੈ ਵਿੱਚ ਪਵਨ ਵਹੈ ਸਦ ਵਾਊ, ਭੈ ਵਿੱਚ ਚੱਲੈ ਲੱਖ ਦਰਿਆਊ, ਭੈ ਵਿੱਚ ਧਰਤੀ ਦੱਬੀ ਭਾਰ, ਭੈ ਵਿੱਚ ਅਗਨ ਕੱਢੈ ਵੇਗਾਰ, ਭੈ ਵਿੱਚ ਸਿੱਧ ਬੁੱਧ ਸੁਰਨਾਥ, ਭੈ ਵਿੱਚ ਆਡਾਣੇ ਆਕਾਸ਼। ਅਡਾਣੇ ਆਕਾਸ਼ ਦਾ ਕੀ ਅਰਥ ਹੈ? ਪਾਤਸ਼ਾਹ ਕਹਿੰਦੇ ਦੇਖੋ ਕਿੰਨਾ ਕੁਛ ਆਕਾਸ਼ ਦੇ ਵਿੱਚ ਇਦਾਂ ਖੜਾ ਕੀਤਾ ਹੋਇਆ ਪਰਮੇਸ਼ਰ ਨੇ, ਕੋਈ ਸਹਾਰਾ ਹੈ ਉਹਨੂੰ ਗੁਰਮੁਖੋ? ਜਿਹੜੀ ਆ ਸਾਡੀ ਧਰਤੀ ਹੈ, ਇੱਕ ਤੇ ਖੜੀ ਹੋਈ ਹੈ ਇੱਕ ਥਾਂ ਦੇ ਉੱਪਰ, ਇਹ ਵੀ ਤਾਂ ਆਕਾਸ਼ ਵਿੱਚ ਇਦਾਂ ਪੰਛੀਆਂ ਵਾਂਗ ਉੱਡ ਹੀ ਰਹੀ ਹੈ ਨਾ। ਜਿਹੜੀ ਸਾਡੀ ਧਰਤੀ ਹੈ ਇਹ ਵੀ ਤਾਂ ਪੰਛੀਆਂ ਵਾਂਗ ਆਕਾਸ਼ ਵਿੱਚ ਉੱਡ ਹੀ ਰਹੀ ਹੈ ਨਾ ਇਦਾਂ। ਪਰ ਤੁਸੀਂ ਦੇਖੋ ਕਿਹਦੇ ਸਹਾਰੇ ਉੱਡ ਰਹੀ ਹੈ?
ਕਰੋੜਾਂ ਸਾਲ ਹੋ ਗਏ ਇਸ ਧਰਤੀ ਨੂੰ ਬਣਿਆ, ਆਪਣੇ ਉਸ ਔਰਬਿਟ ਦੇ ਉੱਪਰ, ਆਪਣੇ ਉਸ ਜਿਹੜਾ ਰਸਤਾ ਹੈ ਪਰਮੇਸ਼ਰ ਨੇ ਉਹਨੂੰ ਸਾਜਿਆ, ਉਸੇ ਦੇ ਦੁਆਲੇ ਇੱਦਾਂ ਘੁੰਮ ਰਹੀ ਹੈ। 1 ਡਿਗਰੀ ਇੱਧਰ ਨਹੀਂ ਹੈ, 1 ਡਿਗਰੀ ਉੱਧਰ ਨਹੀਂ ਹੈ। ਕਿਹੜੀ ਤਾਕਤ ਹੈ, ਕਿਹੜੀ ਉਹ ਸਮਰੱਥਾ ਹੈ ਜਿਹਦੇ ਵਿੱਚ ਇਹ ਆਪਣੇ ਨਿਜ਼ਮ ਦੇ ਆਲੇ ਦੁਆਲੇ ਘੁੰਮ ਰਹੀ ਹੈ? ਉਹ ਹੈ ਉਸ ਪਰਮਾਤਮਾ ਦਾ ਨਿਜ਼ਮ, ਉਹਦਾ ਕਾਨੂੰਨ, ਉਹਦਾ ਬੰਨ੍ਹਿਆ ਹੋਇਆ ਸੂਤਰ। ਇਸ ਕਰਕੇ ਗੁਰਮੁਖੋ, ਜੋ ਕੁਛ ਵੀ ਹੈ ਉਸ ਵਾਹਿਗੁਰੂ ਤੋਂ ਬਾਹਰ ਕੁਛ ਵੀ ਨਹੀਂ ਹੈ। ਗੁਰੂ ਪਾਤਸ਼ਾਹ ਨੇ ਕਿਹਾ, ਤੂੰ ਇੱਥੇ ਜਪੀਆਂ ਨੂੰ, ਤਪੀਆਂ ਨੂੰ ਦੇਖਦਾ ਹੈ, ਤੂੰ ਇੱਥੇ ਰਸ ਭੋਗੀ ਰਾਜਿਆਂ ਨੂੰ ਦੇਖਦਾ ਹੈ, ਤੂੰ ਇੱਥੇ ਦੇਵਤਿਆਂ ਨੂੰ ਦੇਖਦਾ ਹੈ, ਇੱਥੇ ਤੂੰ ਦਾਨਵਾਂ ਨੂੰ, ਰਾਖਸ਼ਾਂ ਨੂੰ ਵੀ ਦੇਖਦਾ ਹੈ, ਚੰਗਿਆਂ ਨੂੰ ਵੀ ਦੇਖਦਾ ਹੈ, ਮਾੜਿਆਂ ਨੂੰ ਵੀ ਦੇਖਦਾ ਹੈ। ਫਿਕਰ ਨਾ ਕਰਿਆ ਕਰ, ਚਿੰਤਾ 'ਚ ਨਾ ਪਿਆ ਕਰ, ਇਹ ਸਭ ਕੁਛ ਉਸ ਵਾਹਿਗੁਰੂ ਦੇ ਸੂਤਰ ਦੇ ਵਿੱਚ, ਉਹਦੇ ਨਿਜ਼ਮ ਦੇ ਵਿੱਚ ਹੋ ਰਿਹਾ ਹੈ। ਇਸ ਕਰਕੇ ਸਤਿਗੁਰੂ ਪਾਤਸ਼ਾਹ ਕਹਿੰਦੇ, ਬਸ ਤੂੰ ਧੰਨਵਾਦ ਇਹ ਕਰਿਆ ਕਰ, ਮੈਨੂੰ ਉਸ ਵਾਹਿਗੁਰੂ ਪਰਮੇਸ਼ਰ ਨੇ ਦੈਂਤਾਂ ਵਾਲੇ ਪਾਸੇ ਨਹੀਂ, ਦੇਵਤਿਆਂ ਵਾਲੇ ਪਾਸੇ ਬੰਨ੍ਹਿਆ। ਜਿਹੜੀ ਗੱਲ ਆਪਾਂ ਕੱਲ੍ਹ ਵੀ ਕੀਤੀ ਸੀ, ਮੈਨੂੰ ਉਸ ਵਾਹਿਗੁਰੂ ਪਰਮੇਸ਼ਰ ਨੇ ਰਸ ਭੋਗੀਆਂ ਵਾਲੇ ਪਾਸੇ ਨਹੀਂ, ਨਾਮ ਰਸ ਵਾਲੇ ਪਾਸੇ ਬੰਨ੍ਹਿਆ ਹੋਇਆ ਹੈ। ਉਹਦਾ ਸ਼ੁਕਰਾਨਾ ਕਰੀਏ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।